ਲਓ ਅੱਜ ਤੁਹਾਨੂੰ ottawa ਦਿਖਾਉਣੇ ਆ, ਠੀਕ ਹੈ। ਇਹ ਕੈਨੇਡਾ ਦੀ ਰਾਜਧਾਨੀ ਵੀ ਹੈ। ਮਤਲਬ ਜਿਹੜੇ ਘਰ ਆ ਨਾ, ਠੀਕ ਹੈ, ਲਗਭਗ ਚਾਹੇ ਕਿਹੜੇ ਮਰਜ਼ੀ ਸ਼ਹਿਰ ਜਾ ਵੜੋ, ਲਗਭਗ ਸੇਮ ਆ, ਬਸ ਸਾਈਜ਼ ਬਦਲ ਜਾਂਦਾ, ਕਲਰ ਬਦਲ ਜਾਂਦਾ, ਠੀਕ ਹੈ। ਤੇ ਇਹਨਾਂ ਘਰਾਂ ਦੀ ਖਾਸੀਅਤ ਇਹ ਵੀ ਜਿਵੇਂ 12, 14 ਜਿਹੜੇ ਜੋਟੇ ਹੁੰਦੇ ਆ ਮੰਨ ਲਾ, ਹਨਾ, ਉਹ ਇੱਕ ਪਾਸੇ ਹੋਣੇ ਆ। ਜਿਹੜੇ ਕਲੀਆਂ ਵਾਲੇ ਘਰ ਆ, ਜਿਵੇਂ 13 ਹੋ ਗਿਆ, 15 ਹੋ ਗਿਆ, 11 ਹੋ ਗਿਆ, ਇਹ ਇੱਕ ਪਾਸੇ ਹੋਣਾ, ਠੀਕ ਹੈ। ਤੇ ਇੱਥੇ ਜਿਵੇਂ ਆਪਾਂ ਗੱਲ ਕਰੀਏ ਬਰੈਂਪਟਨ ਦੇ ਵਿੱਚ ਜਾਂ ਕੈਲਗਰੀ 'ਚ ਪੰਜਾਬੀ ਰਹਿੰਦਾ, ਤੇ ਇੱਥੇ ਜ਼ਿਆਦਾਤਰ ਮੁਸਲਮਾਨ ਤੇ ਮੰਨ ਲਾ ਪੰਜਾਬੀਆਂ ਦੇ ਦੋ ਚਾਰ ਘਰ ਤੇ ਉਹਤੋਂ ਬਿਨਾਂ ਗੋਰੇ, ਠੀਕ ਹੈ। ਇੱਥੇ ਮਿਕਸ ਕਮਿਊਨਿਟੀ ਰਹਿੰਦੀ ਹੈ ਸਾਰੀ ਸਾਰੀ। ਤੇ ਇੱਥੇ ਮੌਸਮ ਆ ਜਿਹੜਾ ਅੱਜ ਤਾਂ ਮੀਂਹ ਵਾਲਾ ਤੇ ਹਰੇ ਬਾਈ ਆਪਾਂ ਗੱਲ ਕਰੀਏ ਰੱਬ ਦੀ ਕਿਰਪਾ ਨਾਲ ਅੱਜ ਕੱਲ੍ਹ ਬਹੁਤ ਹੈ ਹਰ ਥਾਂ ਤੇ। ਤੇ ਸੋਹਣਾ ਮਤਲਬ ਆਹ ਦਿਨਾਂ ਦੇ ਵਿੱਚ ਕੈਨੇਡਾ ਦੇਖਣ ਵਾਲਾ ਘੈਂਟ ਹੈ ਨਾ। ਸਟਰੀਟ ਲਾਈਟਾਂ ਭਾਈ, ਠੀਕ, ਜਿਹੜੀਆਂ ਬਣੀਆਂ ਹੋਈਆਂ। ਤੇ ਆਹ ਸਾਰੇ ਦਾ ਸਾਰੇ ਘਰਾਂ ਨੂੰ ਮੰਨ ਲਾ ਜਿਹੜੇ ਮਰਜ਼ੀ ਘਰੇ ਜਾਓਗੇ, ਇੰਨੇ ਤਾਂ ਬਿੱਲ ਹੀ ਆ ਜਾਂਦੇ ਹੋਣੇ ਮੇਰੇ ਹਿਸਾਬ ਨਾਲ। ਠੀਕ ਆ, ਕੋਈ ਹੀਟ ਵਾਲਾ ਹੈ ਤੇ ਕੋਈ ਮੰਨ ਲਾ ਆਪਾਂ ਗੱਲ ਕਰੀਏ ਉਹ ਜਿਵੇਂ ਆਹ ਮੀਟਰ ਕੋਈ, ਇਹ ਮੀਟਰਾਂ ਨੇ ਘੁੰਮੀ ਜਾਣਾ ਤੇ ਬੰਦੇ ਨੇ ਜਿਹੜਾ ਹੈ ਕੰਮ ਕਰੀ ਜਾਣਾ। ਆਹ ਬੀਬੀ ਆ ਤੇ ਇਹਦਾ ਨਹੀਂ ਸਰਚ ਚੱਲੀ ਜਾਂਦੀ, ਬੰਦਾ ਤੇ ਬੁੜੀ ਆ, ਠੀਕ ਹੈ। ਤੇ ਆਹ ਕੰਮ ਲਿਆਉਂਦੇ ਆ। ਤੇ ਕਹਾਣੀ ਇਹੀ ਆ ਵੀ ਹਰ ਥਾਂ ਤੇ ਜਿੱਥੇ ਮਰਜ਼ੀ ਜਾ ਵੜੋ ਬਾਈ, ਬੰਦਾ ਨਾ ਮਿਲੂ ਕਿਤੇ, ਠੀਕ ਹੈ। ਤੇ ਇੱਕ ਗੱਲ ਆ ਵੀ ਇੱਥੇ ਤੁਸੀਂ, ਹਾਂ, ਜਿਹੜਾ ਹੈਗਾ ਫਾਇਰ ਰੂਟ, ਮੰਨ ਲਾ ਵੀ ਇੱਥੇ ਪਾਰਕਿੰਗ ਨਹੀਂ ਕਰ ਸਕਦੇ। ਮੰਨ ਲਾ ਵੀ ਵੈਸੇ ਤਾਂ ਲੋਕ ਆਪਦੇ ਆਹ ਇਹਨੂੰ ਕਹਿੰਦੇ ਆ ਯਾਰ, ਮੰਨ ਲਾ ਰਨਵੇ ਜਿਹੜਾ ਹੁੰਦਾ, ਮੰਨ ਲਾ ਆਪਦੇ ਬਾਰਾਂ ਮੂਹਰੇ ਇੱਥੇ ਹੁਣ ਤਾਂ ਵਧੀਆ ਜਿਹਾ ਲੱਗਦਾ ਨਾ, ਸਿਆਲਾਂ 'ਚ ਵੀ ਇਹਨਾਂ ਮੂਹਰੇ ਬਰਫ਼ ਚਕਾਉਣ ਵਾਸਤੇ ਵੀ ਬੰਦੇ ਸੱਦਣੇ ਪੈਂਦੇ ਆ। ਤੇ ਜੇਕਰ ਤੁਹਾਡੇ ਕੋਈ ਘਰੇ ਆਇਆ ਚੋਰੀ, ਮੰਨ ਲਾ ਚੋਰ ਕਰਨ ਆ ਗਿਆ ਹਨਾ, ਤੇ ਜੇਕਰ ਬੰਦਾ ਉਹਦੇ ਡਰਾਈਵੇ ਤੇ ਬੰਦਾ ਤਿਲਕ ਜੇ ਮੰਨ ਲਾ, ਠੀਕ ਹੈ, ਤੇ ਫਿਰ ਕੋਈ ਚੋਰ ਕਲੇਮ ਕਰ ਸਕਦਾ ਵੀ ਇਹਨਾਂ ਨੇ ਜਿਹੜਾ ਹੈਗਾ ਡਰਾਈਵੇ ਸਾਫ਼ ਨਹੀਂ ਕੀਤਾ ਸੀ ਤੇ ਮੇਰੇ ਵੱਜ ਗਈ ਸੱਟ ਤੇ ਇਹਦੇ ਪੈਸੇ ਦੇਣ, ਠੀਕ ਹੈ, ਚੋਰੀ ਦੀ ਸਜ਼ਾ ਮੈਂ ਆਪ ਕੱਟ ਲੂੰਗਾ। ਮੰਨ ਲਾ ਵੀ ਨਾ ਇੱਥੇ ਕੋਈ ਬੰਦਾ ਕਿਸੇ ਘਰੇ ਆ ਕੇ ਚੋਰਾਂ ਨੂੰ ਰੋਕ ਸਕਦਾ ਤੇ ਨਾ ਹੀ ਕੋਈ ਆਪਦੇ ਡਰਾਈਵੇ ਨੂੰ ਵੀ ਹਮੇਸ਼ਾ ਕਲੀਨ ਰੱਖਣਾ ਪੈਂਦਾ ਇੱਥੇ ਸਾਰਿਆਂ ਨੂੰ, ਠੀਕ ਹੈ। ਤੇ ਜੇਕਰ ਕਿਉਂਕਿ ਸਾਰੇ ਪਾਸੇ ਇੱਥੇ ਹੈਗਾ ਲੱਕੜ A to Z, ਤੇ ਜਿਹੜੀ ਐਂਬੂਲੈਂਸ ਆ ਉਹਨਾਂ ਨੇ ਨਾਲ ਹੀ ਰੱਖੀ ਆ। ਆਹ ਐਂਬੂਲੈਂਸ ਆ ਜਿਹੜੀ ਤੁਹਾਨੂੰ ਦਿਸੀ ਜਾਂਦੀ ਹੈ। ਮੰਨ ਲਾ ਵੀ ਇਨ ਕੇਸ ਆਫ ਐਮਰਜੈਂਸੀ, ਰੱਬ ਨਾ ਕਰੇ ਕਿਤੇ ਅੱਗ ਉੱਗ ਲੱਗ ਜੇ, ਤਾਂ ਇੱਥੋਂ ਪਾਈਪਾਂ ਨਾਲ ਹੀ ਖਿੱਚਦੇ ਹਾਂ ਸਾਰੇ ਦਾ ਸਾਰਾ ਕੰਮ ਇਹਨਾਂ ਨੇ, ਠੀਕ ਹੈ। ਤੇ ਅੱਜ ਮੈਂ ਤੁਹਾਨੂੰ ਦਿਖਾ ਰਿਹਾ ਇਹ ottawa ਸਿਟੀ, ਜਿਹਨੂੰ capital of canada. ਤੇ ਭਾਈ ਕੈਨੇਡਾ ਵਾਲਿਆਂ ਨੇ ਜਿਹੜਾ ਹੈਗਾ ਆਹੀ ਕੁਛ ਬਣਾਇਆ ਸਾਰੇ ਪਾਸੇ, ਜਿਹੜੀਆਂ ਲਗਭਗ ਇਦਾਂ ਦੇ ਹੀ ਘਰ ਹੈ ਜਿੰਨਾ ਤੁਸੀਂ ਦੇਖੋਗੇ, ਤਾਂ ਹੀ ਦੇਖਣ ਨੂੰ ਸੋਹਣਾ ਲੱਗਦਾ, ਤਾਂ ਹੀ ਬੰਦਾ ਇਹਦੇ ਜਾ ਕੇ ਅੜਦਾ ਫਿਰ, ਠੀਕ ਹੈ। ਘਰਾਂ ਦਾ ਕਿਰਾਇਆ ਜਿਹੜਾ ਹੈਗਾ ਭਾਈ ਬਹੁਤ ਹੁੰਦਾ, ਠੀਕ ਆ। ਜਿਵੇਂ ਨਾ ਇੱਥੇ ਮੰਨ ਲਾ 2-2 ਹਜ਼ਾਰ, 25-2500 ਦਾ ਕਿਰਾਏ ਤੇ ਜਿਹੜਾ ਹੈ ਘਰ ਮਿਲਦਾ ਡਾਲਰ ਦਾ, ਠੀਕ ਹੈ। ਤੇ ਮੰਨ ਲਾ ਸੋ ਫਿਰ ਉਹਨੂੰ ਕਿਰਾਏ ਕੱਢਣ ਵਾਸਤੇ ਜਾਂਦੇ ਆ, ਕਿਸ਼ਤਾਂ ਕੱਢਣ ਵਾਸਤੇ, ਗੱਡੀ ਦੀਆਂ ਕਿਸ਼ਤਾਂ ਕੱਢਣ ਵਾਸਤੇ ਸਾਰੇ ਲੋਕ ਜਿਹੜੇ ਕੰਮ ਧੰਦੇ ਗਏ ਹੋਏ ਆ। ਫਿਲਹਾਲ ਦੀ ਘੜੀ ਆਪਾਂ ਹੀ ਦੁਨੀਆ ਦੇ ਵਿੱਚ ਵਿਹਲੇ ਆ। ਸੋ ਮੈਂ ਤੁਹਾਨੂੰ ਲਗਭਗ ਹਰ ਸ਼ਹਿਰ ਆ ਜਿਹੜਾ ਕੈਨੇਡਾ ਦਾ, ਉਹ ਦਿਖਾ ਰਿਹਾ ਤੇ ਦਿਖਾਉਣਾ ਅੱਗੇ ਜਿਹੜਾ ਇਹ ਚੱਲਦਾ ਵੀ ਰਹਿਣਾ। ਸੋ ਮੌਂਟਰੀਅਲ ਦਿਖਾਵਾਂਗੇ ਹੁਣ ਇਹ ਤੋਂ ਬਾਅਦ ਤੁਹਾਨੂੰ, ਕਿਊਬਿਕ ਵਾਲਾ ਪਾਸਾ। ਤੇ ਉਹ ਵੈਸੇ ਸੋਹਣਾ ਬਾਈ, ਹਰੇ ਬਾਈ ਬਹੁਤ ਆ, ਦਰਖਤ ਰੁਖਤ ਆ, ਪਾਰਕ ਬਣਿਆ ਹੋਇਆ ਪਿੱਛੇ ਆ, ਜਿਹੜੇ ਦਰਖਤ ਜਿਹੇ ਦਿਸੀ ਜਾਂਦੇ ਆ, ਠੀਕ ਹੈ। ਤੇ ਆਹ ਇਹਨਾਂ ਦੇ ਟਰਾਂਸਫਾਰਮਰ ਆ ਮੈਨੂੰ ਲੱਗਦਾ। ਇਹ ਕਹਿੰਦਾ ਡੇਂਜਰ ਆ, do not open, ਕੀ ਕਰਨਾ ਓਪਨ ਕਰਕੇ, ਠੀਕ ਹੈ। ਤੇ ਪਾਣੀ ਜਿੰਨਾ ਮਰਜ਼ੀ ਪਈ ਜਾਵੇ, ਸੀਵਰੇਜ ਸਿਸਟਮ ਵੀ ਠੀਕ ਆ। ਉੱਤੇ ਮੱਛੀਆਂ ਰੱਖੀਆਂ ਹੋਈਆਂ ਇਹਨਾਂ ਨੇ ਸੀਵਰੇਜ ਢੱਕਣਾਂ ਦੇ ਉੱਤੇ ਬਣਾ ਕੇ। ਕਹਾਣੀ ਜੀ ਲਗਭਗ ਸੇਮ ਹੀ ਆ ਯਾਰ। ਬਸ ਆ ਇਹਨਾਂ ਡਸਟਬਿਨ ਬਾਹਰ ਰੱਖਦੇ ਨੇ, ਗੱਡੀ ਨੇ ਆਉਣਾ ਲੈ ਜਾਣਾ ਬਸ। ਬਿਜ਼ੀ ਲਾਈਫ ਆ ਬਾਈ ਇੱਥੇ ਸਾਰੀ ਬੰਦੇ ਦੀ।